ਜਪੋ ਜੀ ਸਤਨਾਮ ਸਤਨਾਮ। ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਔਰ ਮੱਘਰ ਦਾ ਮਹੀਨਾ ਆਰੰਭ ਹੋਇਆ ਹੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਮਹੀਨਾ ਆਰੰਭ ਹੋਇਆ ਹੈ, ਉਸ ਦੀ ਆਰੰਭਤਾ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਗਰ ਖੇੜੇ ਦੀ, ਦੇਸ਼ ਔਰ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦੇ ਤੰਦਰੁਸਤੀ, ਲੰਮੀ ਉਮਰ, ਕੰਮਕਾਰ ਦੇ ਵਿੱਚ ਵਾਧੇ ਦੀ ਅਰਦਾਸ ਬੇਨਤੀ ਕਰਦੇ ਹੋਏ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ, ਇਹ ਅਰਦਾਸ ਬੇਨਤੀ ਕਰਦੇ ਹੋਏ ਸਤਿਗੁਰ ਦੀ ਬਾਣੀ, ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਰਵਣ ਕਰੀਏ, ਅਰਦਾਸ ਬੇਨਤੀ ਕਰੀਏ ਕਿ ਮਹੀਨਾ ਖੁਸ਼ੀਆਂ ਭਰਿਆ ਹੋਵੇ, ਖੁਸ਼ੀਆਂ ਭਰਿਆ ਬਤੀਤ ਹੋਵੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸਤਿਗੁਰ ਜੀ ਨਾਮ ਬਾਣੀ ਦੇ ਨਾਲ, ਸਿਮਰਨ ਦੇ ਨਾਲ ਸਭ ਸੰਗਤਾਂ ਨੂੰ ਜੋੜ ਕੇ ਰੱਖਣ, ਆਪਸੀ ਪਿਆਰ ਭਾਈਚਾਰਾ ਬਣਿਆ ਰਵੇ। ਸਭ ਸੰਗਤਾਂ ਗੁਰੂ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ ਆਪਣਾ ਜੀਵਨ ਸਫਲ ਕਰੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਮੱਘਰ ਦਾ ਮਹੀਨਾ ਸਰਵਣ ਕਰੀਏ। ਸਤਿਗੁਰ ਜੀ ਸਾਨੂੰ ਇਸ ਮਹੀਨੇ ਦੇ ਵਿੱਚ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਚੜਿਆ ਮੱਘਰ ਹੇ ਸਖੀ, ਗਾਵੋ ਪ੍ਰਭ ਕੇ ਗੀਤ, ਸੰਤਾਂ ਸੰਗਤ ਪਾਏ ਕਰ, ਗੁਰਦੇਵ ਸਿਮਰੋ ਨੀਤ। ਕਿ ਹੇ ਸਖੀ, ਸਖੀ ਸਤਿਗੁਰ ਜੀ ਸਾਡੀ ਰੂਹ ਆਤਮਾ ਨੂੰ ਕਹਿ ਰਹੇ ਹਨ ਕਿ ਆਓ ਸਖੀ, ਮੱਘਰ ਦਾ ਮਹੀਨਾ ਅੱਜ ਚੜ੍ਹਿਆ ਹੈ ਔਰ ਪ੍ਰਭੂ ਦੇ ਗੀਤ ਗਾਉਣਾ ਕਰੋ, ਕਿ ਪਰਮਾਤਮਾ ਦੇ ਨਾਮ ਸਿਮਰਨ ਕਮਾਈ ਕਰੀਏ ਔਰ ਉਸ ਦਾ ਗੁਣਗਾਨ ਕਰੀਏ, ਕਿ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰੀਏ। ਮੁਖ ਪਵਿੱਤਰ ਹੋਤ ਹੈ ਗੁਣ ਗਾਵਤ ਦੀਨ ਦਿਆਲ, ਕਿ ਸਾਡਾ ਮੁਖ, ਸਾਡੀ ਰੂਹ, ਸਾਡੀ ਜੀਭਾ ਪਵਿੱਤਰ ਹੋ ਜਾਂਦੀ ਹੈ ਜਦੋਂ ਅਸੀਂ ਉਸ ਪਰਮਾਤਮਾ ਦਾ ਗੁਣਗਾਨ ਕਰਦੇ ਹਾਂ। ਪ੍ਰੀਤਮ ਚਰਨੀ ਲਾਗਿਆ ਕਭੀ ਨਾ ਆਵੇ ਹਾਰ, ਕਿ ਜਦੋਂ ਅਸੀਂ ਆਪਣੇ ਪ੍ਰੀਤਮ ਪਿਆਰੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਾਂ ਤੇ ਸਾਨੂੰ ਕਿਸੇ ਕੰਮ ਦੇ ਵਿੱਚ ਹਾਰ ਨਹੀਂ ਮਿਲਦੀ। ਸੰਤਾਂ ਸੰਗਤ ਪਾਏ ਕਰ ਗੁਰਦੇਵ ਸਿਮਰੋ ਨੀਤ। ਸੰਤਾਂ ਦੀ ਸੰਗਤ ਵਿੱਚ ਜਾ ਕੇ ਨਿਤਾਂ ਪ੍ਰਤੀ, ਕਿ ਜਦੋਂ ਸਤਿਗੁਰ ਨੇ ਸਾਨੂੰ ਉਪਦੇਸ਼ ਦੇ ਦਿੱਤਾ ਕਿ ਸੰਤਾਂ ਦੀ ਸੰਗਤ ਕਰਨੀ ਹੈ, ਨਿਤਾਂ ਪ੍ਰਤੀ ਗੁਰਦੇਵ ਦਾ ਸਿਮਰਨ ਕਰਨਾ ਹੈ, ਕਿ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ, ਨਾਮ ਸ਼ਬਦ ਦਾ ਸਿਮਰਨ ਕਰੋ। ਤਨ ਮਨ ਧਨ ਸਭ ਅਰਪ ਕਰ ਐਸੀ ਕਰੋ ਪ੍ਰੀਤ, ਤਿਆਗ ਲੋਭ ਮੋਹ ਹੰਕਾਰ ਸਭ ਗੁਰਦੇਵ ਕੀ ਕਰੋ ਪ੍ਰੀਤ। ਪ੍ਰਭੂ ਅੱਗੇ ਆਪਣਾ ਤਨ ਮਨ ਅਤੇ ਆਪਣਾ ਧਨ ਸਭ ਕੁਝ ਅਰਪਣ ਕਰਕੇ ਐਸੀ ਸੱਚੀ ਪ੍ਰੀਤ ਕਰੋ ਕਿ ਤਨ ਸਾਡਾ ਸਰੀਰ, ਮਨ ਰੂਹ ਆਤਮਾ ਔਰ ਧਨ ਸਵਾਸਾਂ ਰੂਪੀ ਖਜ਼ਾਨਾ। ਸਵਾਸ ਸਵਾਸ ਸਿਮਰਨ ਕਰੋ ਜਨਮ ਅਮੋਲਕ ਜੀਤ। ਕਿ ਹੇ ਮੇਰੇ ਮਿੱਤਰ, ਕਿ ਜਿਹੜਾ ਜਨਮ ਹੈ ਇਹ ਅਮੋਲਕ ਹੈ। ਸਵਾਸ ਸਵਾਸ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪੋ, ਨਾਮ ਸੇਵਾ ਸਿਮਰਨ ਕਮਾਈ ਕਰੋ, ਕਿ ਪ੍ਰਭੂ ਪਰਮਾਤਮਾ ਅੱਗੇ ਆਪਣਾ ਤਨ ਮਨ ਧਨ ਸਵਾਸਾਂ ਰੂਪੀ ਖਜ਼ਾਨਾ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜਿਹੜਾ ਸਾਡਾ ਸਰੀਰਕ ਸਵਾਸ ਹਨ, ਇਹ ਹਰ ਰੋਜ਼ ਦਾ ਰੋਜ਼ ਹਰ ਪਲ ਘਟੀ ਜਾ ਰਹੇ ਹਨ, ਇਹਦੇ ਵਿੱਚ ਵਾਧਾ ਨਹੀਂ ਹੋਣਾ। ਇਸ ਕਰਕੇ ਇਹ ਜਿਹੜਾ ਜਨਮ ਹੈ ਅਨਮੋਲ ਹੈ, ਇਹ ਬਾਰ-ਬਾਰ ਜਨਮ ਨਹੀਂ ਮਿਲਦਾ। ਫਿਰ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਐਸੀ ਪ੍ਰੀਤ ਕਰੋ ਪ੍ਰੀਤੀ ਕਰਕੇ ਮਨ ਦੇ ਵਿੱਚੋਂ ਲੋਭ, ਮੋਹ, ਹੰਕਾਰ ਆਦਿ ਸਭ ਦਾ ਤਿਆਗ ਕਰਕੇ ਕੇਵਲ ਔਰ ਕੇਵਲ ਗੁਰਦੇਵ ਦੇ ਨਾਲ ਸੱਚੀ ਪ੍ਰੀਤੀ ਕਰੋ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਮਨ ਦੇ ਵਿੱਚ ਜਦੋਂ ਲੋਭ ਹੋਵੇਗਾ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਅਸੀਂ ਆਪਣਿਆਂ ਦੇ ਨਾਲ ਹੀ ਧੋਖਾ ਕਰ ਦਿੰਦੇ ਹਾਂ। ਮੋਹ ਦੇ ਕਾਰਨ ਵੀ ਅਸੀਂ ਆਪਣਿਆਂ ਦੇ ਨਾਲ ਧੋਖਾ ਕਰ ਦਿੰਦੇ ਹਾਂ। ਕਿਉਂ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਮਨ ਦੇ ਵਿੱਚ ਲੋਭ ਹੋਇਆ, ਲਾਲਚ ਹੋਇਆ, ਮੋਹ ਹੋਇਆ, ਤੇ ਅਸੀਂ ਆਪਣਾ ਹੀ ਸੋਚਣਾ ਹੈ, ਆਪਣੇ ਬਾਰੇ ਹੀ ਸੋਚਣਾ ਹੈ। ਔਰ ਜਦੋਂ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ, ਉਸ ਵੇਲੇ ਵੀ ਅਸੀਂ ਆਪਣਾ ਹੀ ਸੋਚਣਾ ਹੈ। ਦੂਸਰੇ ਦਾ ਭਾਵੇਂ ਮਾੜਾ ਹੋ ਜਾਵੇ, ਪਰ ਹੰਕਾਰ ਕਾਰਨ ਇਹ ਜੀਵ ਹਮੇਸ਼ਾ ਧੋਖਾ ਖਾਂਦਾ ਹੈ। ਗੌਣ ਵਾਕ ਸਭ ਤਿਆਗ ਕਰ, ਸੰਤ ਵਚਨ ਧਰ ਚੀਤ। ਤਨ ਮਨ ਧਨ ਇਹ ਹੰਕਾਰ, ਆਪਣੇ ਕਛ ਨਾ ਮਾਨ। ਫਜ਼ੂਲ ਦੀਆਂ ਗੱਲਾਂ ਨੂੰ ਛੱਡ ਕੇ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੀਵ ਮਨ ਦੇ ਮਗਰ ਲੱਗ ਕੇ ਦੁਨੀਆ ਦੀਆਂ ਗੱਲਾਂ ਕਰਦਾ ਰਹਿੰਦਾ ਹੈ। ਆਪਾਂ ਕਈ ਵਾਰ ਦੇਖਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਦੋ ਮਨਮੁਖ ਬੈਠ ਜਾਣ, ਉਹ ਦੁਨੀਆ ਦੀਆਂ ਗੱਲਾਂ ਕਰਦੇ ਕਰਦੇ ਭਾਵੇਂ ਸਾਰੀ ਦਿਹਾੜੀ ਉਹਨਾਂ ਦੀ ਨਿਕਲ ਜਾਵੇ, ਪਰ ਉਹਨਾਂ ਦਾ ਮਨ ਨਹੀਂ ਭਰਦਾ। ਤੇ ਜਦੋਂ ਉਹਨਾਂ ਨੂੰ ਪਰਮਾਤਮਾ ਦੇ ਨਾਮ ਦੇ ਵਿੱਚ ਜਾਂ ਸਤਸੰਗ ਦੇ ਵਿੱਚ ਬਹਿਣਾ ਪੈ ਜਾਵੇ, ਨਾਮ ਸਿਮਰਨ ਕਮਾਈ ਕਰਨੀ ਪੈ ਜਾਵੇ, ਉਹਨਾਂ ਨੂੰ 2 ਮਿੰਟ 10 ਮਿੰਟ ਕੱਢਣੇ ਔਖੇ ਹੋ ਜਾਂਦੇ ਹਨ। ਤਨ ਮਨ ਧਨ, ਕਹਿੰਦੇ ਇਹਨਾਂ ਦਾ ਭਾਈ ਸਾਡਾ ਜਿਹੜਾ ਤਨ ਹੈ, ਇਹ ਸਾਡਾ ਆਪਣਾ ਨਹੀਂ ਰਹਿ ਜਾਂਦਾ। ਜਦੋਂ ਸਾਡੀ ਰੂਹ ਆਤਮਾ ਨਿਕਲ ਜਾਂਦੀ ਹੈ, ਇਹ ਸਰੀਰ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਹੇ ਜੀ, ਫਜ਼ੂਲ ਦੀਆਂ ਗੱਲਾਂ ਨੂੰ ਛੱਡ ਕੇ ਸੰਤਾਂ ਦੇ ਬਚਨਾਂ ਨੂੰ ਮਨ ਵਿੱਚ ਧਾਰਨ ਕਰੋ। ਤਨ ਮਨ ਧਨ ਦਾ ਹੰਕਾਰ ਛੱਡ ਕੇ ਆਪਣਾ ਕਛ ਵੀ ਨਾ ਸਮਝ। ਇਹ ਜੀਵ ਤਨ ਦਾ ਭਾਵ ਸਰੀਰ ਦਾ ਹੰਕਾਰ ਕਰਦਾ, ਮੈਂ ਸੋਹਣਾ ਹਾਂ, ਮੇਰੇ 'ਚ ਤਾਕਤ ਹੈ। ਪਰ ਗੁਰੂ ਪਿਆਰੀ ਸਾਧ ਸੰਗਤ, ਤਾਕਤ ਕਿੰਨੀ ਦੇਰ ਰਹਿੰਦੀ ਹੈ?
ਕਹਿੰਦੇ ਜੋ ਫੁਰਤੀ ਬਚਪਨ ਦੇ ਵਿੱਚ ਹੁੰਦੀ ਹੈ, ਉਹ ਬੁਢਾਪੇ ਦੇ ਵਿੱਚ ਫੁਰਤੀ ਨਹੀਂ ਹੁੰਦੀ। ਜੋ ਤਾਕਤ ਜਵਾਨੀ ਵਿੱਚ ਹੁੰਦੀ ਹੈ, ਉਹ ਤਾਕਤ ਬੁਢਾਪੇ ਵਿੱਚ ਨਹੀਂ ਹੁੰਦੀ। ਜੋ ਖੂਬਸੂਰਤੀ, ਜੋ ਹੁਸਨ ਜਵਾਨੀ ਵਿੱਚ ਹੁੰਦਾ ਹੈ, ਉਹ ਬੁਢਾਪੇ ਵਿੱਚ ਨਹੀਂ ਹੁੰਦਾ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ, ਆਪਣੇ ਕਛੂ ਨਾ ਮਾਨ। ਗਰਬ ਕਰਤ ਜੋ ਇਨਸੇ ਸੋ ਨਰ ਹੈ ਅਣਜਾਣ, ਆਪ ਕਛੂ ਨਾ ਹੋਤ ਹੈ ਦੇਣ ਹਰ ਹਰ ਧਾਮ। ਦੇਣ ਹਰ ਹਰ ਧਾਮ। ਆਪਣੀ ਜੋ ਜੀਵ ਤਨ ਮਨ ਅਤੇ ਧਨ ਦਾ ਹੰਕਾਰ ਕਰਦਾ ਹੈ, ਉਹ ਅਣਜਾਣ ਹੈ। ਆਪਣੇ ਆਪ ਜੀਵ ਕੋਲੋਂ ਕੁਝ ਵੀ ਨਹੀਂ ਹੋ ਸਕਦਾ, ਸਭ ਕੁਝ ਦੇਣ ਵਾਲਾ ਪ੍ਰਭੂ ਆਪ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਸਾਡਾ ਜਨਮ ਹੋਇਆ, ਉਹਦਾ ਜਨਮ ਦੇਣ ਵਾਲਾ, ਸਾਨੂੰ ਜਨਮ ਦੇਣ ਵਾਲਾ ਵੀ ਕੋਈ ਹੋਰ ਸੀ। ਜਦੋਂ ਇਹ ਦੁਨੀਆ ਛੱਡ ਕੇ ਜਾਣਾ, ਸਾਡੇ ਸਰੀਰ ਨੂੰ ਸ਼ਮਸ਼ਾਨ ਘਾਟ ਤੱਕ, ਕਿ ਸ਼ਮਸ਼ਾਨ ਘਾਟ ਤੱਕ ਲਿਜਾਣ ਵਾਲੇ ਵੀ ਕੋਈ ਹੋਰ ਸੀ ਜਾਂ ਕੋਈ ਹੋਰ ਹੋਣੇ ਆ। ਅਸੀਂ ਆਪਣੇ ਆਪ ਨਾਲ ਜਨਮ ਲੈ ਸਕਦੇ ਹਾਂ ਤੇ ਨਾ ਇਹ ਦੁਨੀਆ ਤੋਂ ਜਾਣ ਤੋਂ ਬਾਅਦ ਇਹ ਸਰੀਰ ਨੂੰ ਕਿਤੇ ਲਿਜਾ ਸਕਦੇ ਹਾਂ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਵੀ ਹੰਕਾਰ ਕਿਹੜੀ ਗੱਲ ਦਾ ਹੈ? ਤਨ ਦਾ ਹੰਕਾਰ ਹੈ, ਸੋਹਣੇਪਨ ਦਾ ਹੰਕਾਰ ਹੈ, ਬਹੁਤੀ ਦੇਰ ਨਹੀਂ ਰਹਿਣਾ। ਮਨ ਗੁਰੂ ਪਿਆਰੀ ਸਾਧ ਸੰਗਤ ਜੀ ਹੰਕਾਰ ਕਰਦਾ ਹੈ। ਅੱਜ ਕੁਝ ਹਾਸਲ ਕਰ ਲਈਏ ਤੇ ਇਹ ਖੁਸ਼ੀ ਮਨਾਉਣ ਲੱਗ ਪੈਂਦਾ ਹੈ। ਉਹੀ ਕੁਝ ਦੂਰ ਚੀਜ਼ ਹੋ ਜਾਵੇ ਤਾਂ ਇਹ ਰੋਣ ਲੱਗ ਪੈਂਦਾ ਹੈ। ਸਾਡੇ ਇੱਕ ਦਿਨ ਦੇ ਵਿੱਚ ਹੀ ਕਈ ਤਰ੍ਹਾਂ ਦਾ ਮਨ ਸਾਡਾ ਹੋ ਜਾਂਦਾ ਹੈ। ਕਦੇ ਖੁਸ਼ੀ ਮਨਾਉਂਦਾ ਹੈ, ਕਦੇ ਗਮੀ ਮਨਾਉਂਦਾ ਹੈ। ਇਹ ਸਵਾਸਾਂ ਰੂਪੀ ਖਜ਼ਾਨਾ ਵੀ ਘਟਦਾ ਜਾਂਦਾ ਹੈ। ਇਹ ਜੀਵ ਆਖਦਾ, ਮੈਂ ਕੀਆ ਮੈਂ ਕਰਤੂੰ ਕੂੜਾ ਕਰੇ ਮਾਣ, ਹਰ ਕਾ ਦੀਆ ਸੋ ਗੁਰ ਦੀਆ ਤੈ ਕੀ ਦੀਆ ਆਨ। ਜੀਵ ਹੰਕਾਰ ਕਰਦਾ ਹੋਇਆ ਕਹਿੰਦਾ ਹੈ, ਮੈਂ ਇਹ ਕੀਤਾ ਹੈ, ਮੈਂ ਉਹ ਕੀਤਾ ਹੈ, ਮੈਂ ਉਹ ਕਰਦਾ ਹਾਂ। ਇਹ ਜੀਵ ਕਿਤੇ ਗੁਰੂ ਪਿਆਰੀ ਸਾਧ ਸੰਗਤ ਜੀਓ ਕਿਸੇ ਧਾਰਮਿਕ ਅਸਥਾਨ ਤੇ ਕੁਝ ਦਾਨ ਕਰ ਦੇਵੇ, ਕੋਈ ਪੈਸਾ ਦਾਨ ਕਰ ਦੇਵੇ, ਇਹ ਜਿੰਨਾ ਚਿਕਰ 10, 20, 50 ਬੰਦਿਆਂ ਨੂੰ ਦੱਸੇ ਨਾ, ਓਨਾ ਚਿਕਰ ਇਹਦਾ ਮਨ ਸ਼ਾਂਤ ਨਹੀਂ ਹੁੰਦਾ। ਜਿੰਨਾ ਚਿਕਰ ਇਹ ਦੱਸੇ ਨਾ ਕਿਸੇ ਨੂੰ, ਇਹਦਾ ਮਨ ਟਿਕਦਾ ਨਹੀਂ ਹੈ। ਮੈਂ ਕੀਆ, ਕਿ ਮੈਂ ਕੀਤਾ, ਮੇਰੇ ਤੋਂ ਬਗੈਰ ਕੋਈ ਹੋਰ ਕਰ ਨਹੀਂ ਸਕਦਾ।
ਕਿ ਕੋਈ ਗੁਰੂ ਘਰ ਬਣਿਆ ਹੋਵੇ, ਬਹੁਤ ਸੋਹਣਾ ਬਣਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਨਹੀਂ ਲੱਖਾਂ ਹੀ ਗੁਰੂ ਘਰ ਬਣੇ ਹੋਏ ਹਨ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਸਦਕਾ ਬਣੇ ਹੋਏ ਹਨ। ਉਹਨਾਂ ਦੇ ਵਿੱਚ ਸੇਵਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪ ਕਰਵਾ ਰਹੇ ਹਨ। ਇਸ ਕਰਕੇ ਜੋ ਕੁਝ ਕਰ ਰਿਹਾ ਹੈ ਉਹ ਮੇਰਾ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਕਰ ਰਿਹਾ, ਸਾਡਾ ਕੁਝ ਵੀ ਨਹੀਂ ਹੈ। ਤੇਰੋ ਕੀਆ ਤੁਝ ਕੇ ਅਰਪੋ, ਕਿ ਪਰਮਾਤਮਾ ਜੋ ਕੁਝ ਦਿੱਤਾ ਹੈ ਤੇਰਾ ਹੀ ਦਿੱਤਾ ਹੋਇਆ ਹੈ। ਹੁਣ ਜਦੋਂ ਤੇਰਾ ਹੀ ਦਿੱਤਾ, ਫਿਰ ਮੈਂ ਉਹਦੇ ਵਿੱਚੋਂ ਕੀ ਅਰਪਣ ਕਰਾਂ ਤੈਨੂੰ, ਕੀ ਅਰਪਣ ਕਰਾਂ ਆਪ ਜੀ ਨੂੰ? ਇਹ ਸਭ ਕੁਝ ਜੋ ਕੁਝ ਵੀ ਹੈ ਉਹ ਸਭ ਕੁਝ ਤੇਰਾ ਹੀ ਹੈ, ਉਹੀ ਗੁਰੂ ਨੇ ਬਖਸ਼ਿਸ਼ ਕੀਤਾ ਹੈ। ਹੇ ਜੀਵ, ਤੂੰ ਪ੍ਰਭੂ ਪਰਮਾਤਮਾ ਨੂੰ ਕੀ ਦੇ ਸਕਦਾ ਹੈ? ਕਿ ਉਸ ਪਰਮਾਤਮਾ ਨੂੰ ਕੁਝ ਦੇ ਸਕਦਾ ਹੈ? ਨਹੀਂ, ਕੁਝ ਨਹੀਂ ਦੇ ਸਕਦਾ। ਤੇਰਾ ਇੱਕ ਹੰਕਾਰ ਹੈ ਅਰਪਣ ਤਿਸ ਕੋ ਮਾਨ, ਨਵ ਪ੍ਰਕਾਰ ਦੀ ਭਗਤੀ ਸਤ ਗੁਰਦੇਵ ਖਾਨ। ਜੀਵ ਤੇਰੇ ਵਿੱਚ ਇੱਕ ਹੰਕਾਰ ਹੈ, ਕਿ ਤੇਰੇ ਵਿੱਚ ਇੱਕ ਹੰਕਾਰ ਹੈ, ਤੂੰ ਪ੍ਰਭੂ ਨੂੰ ਕੀ ਅਰਪਣ ਕਰ ਸਕਦਾ ਹੈ? ਕੀ ਆਪਾਂ ਦੇ ਸਕਦੇ ਉਸ ਪਰਮਾਤਮਾ ਨੂੰ ਕਿ ਸਾਡਾ ਜਿਹੜਾ ਕੋਈ ਦਿੱਤਾ ਹੋਇਆ ਉਸ ਪਰਮਾਤਮਾ ਕੋਲ ਪਹੁੰਚ ਜਾਵੇ? ਨਹੀਂ। ਗੁਰੂ ਪਿਆਰੇ ਸਾਧ ਸੰਗਤ ਜੀ, ਅਸੀਂ ਆਪਣੀਆਂ ਸੁੱਖ ਸਹੂਲਤਾਂ ਲਈ ਆਪਾਂ ਗੁਰੂ ਘਰ ਨੂੰ ਬਣਾਉਂਦੇ ਹਾਂ ਕਿ ਗੁਰੂ ਘਰ ਦੇ ਵਿੱਚ ਗੱਦੇ ਬਣਨ ਲੱਗ ਜਾਣ, ਗੱਦੇ ਵਿਛ ਜਾਣ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਉਸ ਗੱਦਿਆਂ ਤੇ ਬੈਠੀਏ। ਗੁਰੂ ਘਰ ਦੇ ਵਿੱਚ ਬਹੁਤ ਸੋਹਣੇ ਸੋਹਣੇ ਬਰਤਨ ਹੋਣ, ਉਹ ਬਰਤਨਾਂ ਦੇ ਵਿੱਚ ਅਸੀਂ ਖਾਣਾ ਖਾ ਸਕੀਏ। ਅਸੀਂ ਆਪਣੀਆਂ ਸੁੱਖ ਸਹੂਲਤਾਂ ਵਾਸਤੇ ਹੀ ਗੁਰੂ ਘਰ ਨੂੰ ਤਿਆਰ ਕਰਦੇ ਹਾਂ। ਜੇ ਪੱਖੇ ਲੱਗੇ ਆ, ਉਹਦੀ ਹਵਾ ਸੰਗਤ ਲੈਣੀ। ਜੇ ਹੁਣ ਜਿਵੇਂ ਜਿਵੇਂ ਗੁਰੂ ਪਿਆਰੇ ਸਾਧ ਸੰਗਤ ਜੀ ਅੱਗੇ ਤੋਂ ਅੱਗੇ ਸਹੂਲਤਾਂ ਹੋਈ ਜਾਂਦੀਆਂ, ਗੁਰੂ ਘਰਾਂ ਦੇ ਵਿੱਚ ਏਸੀ ਲੱਗ ਗਏ, ਉਹ ਏਸੀ ਦੀ ਜਿਹੜੀ ਹੈ ਠੰਡਕ ਹੈ ਉਹ ਕੌਣ ਮਾਣਦਾ ਹੈ? ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਹੇ ਜੀਵ, ਤੂੰ ਉਸ ਪਰਮਾਤਮਾ ਨੂੰ ਕੀ ਦੇ ਸਕਦਾ ਹੈ? ਭਾਵ ਕੁਝ ਵੀ ਅਰਪਣ ਨਹੀਂ ਕਰ ਸਕਦਾ। 9 ਪ੍ਰਕਾਰ ਦੀ ਭਗਤੀ ਹੈ ਜੋ ਗੁਰਦੇਵ ਨੇ ਬਿਆਨ ਕੀਤੀ ਹੈ। ਜਨ ਰਵਿਦਾਸ ਕਰੇ ਭਗਤ ਜੋ ਸ਼ੁੱਧ ਭਇਓ ਤਿਸ ਮਾਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਜੋ ਜੀਵ ਪ੍ਰਭੂ ਦੀ ਭਗਤੀ ਕਰਦਾ ਹੈ ਉਹ ਜੀਵ ਪਵਿੱਤਰ ਅਤੇ ਮਹਾਨ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਅੱਜ ਮੱਘਰ ਦਾ ਮਹੀਨਾ ਆਰੰਭ ਹੋਇਆ ਹੈ। ਆਪਾਂ ਗੁਰੂ ਨੂੰ ਕੁਝ ਵੀ ਦੇਣ ਵਾਲੇ ਨਹੀਂ ਹਾਂ, ਗੁਰੂ ਤੋਂ ਆਪਾਂ ਲੈਣਾ ਹੀ ਲੈਣਾ ਹੈ।
ਭਾਵ ਗੁਰੂ ਤੋਂ ਅਸੀਂ ਹਰ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਸਾਡੇ ਬੱਚਿਆਂ ਨੂੰ ਸੁਖੀ ਰੱਖੀਂ, ਸਾਡੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੀਂ, ਉਹਨਾਂ ਦੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਵੀਂ, ਵਾਧਾ ਕਰੀਂ, ਉਮਰਾਂ ਦੇ ਵਿੱਚ ਵਾਧਾ ਕਰੀਂ, ਤੰਦਰੁਸਤੀ ਵਿੱਚ ਵਾਧਾ ਕਰੀਂ, ਆਪਸੀ ਪਿਆਰ ਭਾਈਚਾਰਾ ਸੰਗਤਾਂ ਦੇ ਵਿੱਚ ਬਣਿਆ ਰਵੇ। ਇਹੀ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਰਨੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਮੱਘਰ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਵੇ, ਖੁਸ਼ੀਆਂ ਭਰਿਆ ਬਤੀਤ ਹੋਵੇ, ਸੁੱਖਾਂ ਭਰਿਆ ਵੇ, ਸੁੱਖਾਂ ਭਰਿਆ ਬਤੀਤ ਹੋਵੇ। ਇਹੀ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।